ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Stylish andaaz ਤੋਂ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ, ਕਾਟਨ ਸਟੱਫ ਦੇ ਵਿੱਚ ਹੋਣਗੇ, ਮਸ਼ੀਨੀ ਵਰਕ ਦੇ ਵਿੱਚ ਹੈਗੇ ਜਿਹੜੇ ਸੂਟ। ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋਗੇ। ਤਾਂ ਜਿਹੜਾ ਆਪਣੇ ਕੋਲੇ ਫਸਟ ਸੂਟ ਹੈ, ਇਹ ਆਪਣੇ ਕੋਲੇ ਖਾਦੀ ਸਟੱਫ ਦੇ ਉੱਪਰ ਆ ਜਾਊਗਾ। ਇਹ ਆਪਣੇ ਕੋਲੇ ਹੈਗਾ ਜਿਹੜਾ ਖਾਦੀ ਕਾਟਨ ਦੇ ਉੱਪਰ ਆ ਜਾਊਗਾ। ਪਿਓਰ ਕਾਟਨ ਆਪਣੇ ਕੋਲੇ ਜਿਹੜਾ ਸਟੱਫ ਹੈਗਾ ਇਹ ਹੋਏਗਾ। ਇਹ ਆਪਣੇ ਕੋਲੇ ਤੁਸੀਂ ਦੇਖ ਸਕਦੇ ਹੋ ਨੈਕ ਜਿਹੜਾ ਹੈਗਾ ਕਿੰਨਾ ਸੋਹਣਾ ਬਣਿਆ ਹੋਇਆ ਹੈ, ਫਿਨਿਸ਼ਿੰਗ ਹੈ ਜਿਹੜੀ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋਗੇ ਵਰਕ ਦੀ। ਇਹਦੇ ਉੱਪਰ ਆਪਾਂ ਨੇ ਲਾਈਟ ਪਿਸਤਾ ਤੇ ਲਾਈਟ ਪੀਚ ਕਲਰ ਦਾ ਜਿਹੜਾ ਹੈਗਾ ਕੰਬੀਨੇਸ਼ਨ ਦਿੱਤਾ ਹੋਇਆ ਹੈ। ਇਹ ਸੂਟ ਦਾ ਜਿਹੜਾ ਨੈਕ ਹੈਗਾ ਇਹ 18 ਇੰਚ ਤੱਕ ਆਪਣੇ ਆ ਜਾਂਦਾ। ਤਾਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਸਾਈਡਸ ਦੇ ਉੱਪਰ ਆਪਾਂ ਨੇ ਜਿਹੜੇ ਹੈਗੇ ਆ ਪੈਨਲ ਦੇ ਤੇ ਬਹੁਤ ਬਰੀਕੀ ਦੇ ਵਿੱਚ ਹੈ ਜਿਹੜਾ ਕੰਮ ਹੋਇਆ ਹੋਇਆ। ਜਿਹੜੀਆਂ ਅੰਬੀਆਂ ਬਣੀਆਂ ਹੋਈਆਂ ਬਹੁਤ ਸੋਹਣੀਆਂ ਜਿਹੜੀਆਂ ਇਹ ਆ ਰਹੀਆਂ ਆਪਣੀਆਂ ਬਣ ਕੇ। ਇਹਦਾ ਨੈਕ ਹੋ ਗਿਆ, ਪੈਨਲਸ ਹੋ ਗਏ ਅਤੇ ਹੈਗਾ ਜਿਹੜਾ ਇਹਦਾ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਇਹ ਵਾਲਾ ਹੈਗਾ ਜਿਹੜਾ ਸਲੀਵਸ ਦੇ ਉੱਪਰ ਆਪਣੇ ਕੰਮ ਆ ਜਾਊਗਾ ਇਸ ਤਰ੍ਹਾਂ ਦੇ ਨਾਲ। ਬਹੁਤ ਸੋਹਣਾ ਜਿਹੜਾ ਡਿਫਰੈਂਟ ਜਿਹਾ ਕੰਮ ਹੈ ਇਹ ਆਪਣੇ ਕੋਲੇ ਹੋਇਆ ਹੋਇਆ ਹੈਗਾ। ਇਹ ਤੁਸੀਂ ਜਿਹੜਾ ਸੂਟ ਇਹਦਾ ਪ੍ਰਾਈਸ ਹੈਗਾ 1800 ਹੋਏਗਾ। 1800 ਦੇ ਵਿੱਚ ਜਿਹੜਾ ਇਹ ਸੂਟ ਹੈ ਤੁਸੀਂ ਆਪਣਾ ਘਰ ਬੈਠੇ ਫ੍ਰੀ ਦੇ ਵਿੱਚ ਮੰਗਵਾ ਸਕਦੇ ਹੋਗੇ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਆਊਗਾ, ਇਹ ਆਪਣੇ ਕੋਲੇ ਆ ਜਾਊਗਾ ਫਿਰੋਜ਼ੀ ਕਲਰ ਦੇ ਵਿੱਚ, ਲਾਈਟ ਜਿਹਾ ਫਿਰੋਜ਼ੀ ਕਲਰ ਆਊਗਾ। ਆਪਣੇ ਕੋਲੇ ਘੇਰੇ ਦੇ ਉੱਪਰ ਕੰਮ ਹੈਗਾ ਜਿਹੜਾ ਆਊਗਾ। ਇਹ ਵੀ ਜਿਹੜਾ ਸਟੱਫ ਹੈਗਾ ਪਿਓਰ ਕਾਟਨ ਦੇ ਵਿੱਚ ਹੋਏਗਾ। ਜਿਵੇਂ ਅੱਜ ਕੱਲ੍ਹ ਘੇਰਾ ਜਿਹੜਾ ਜ਼ਿਆਦਾ ਹੀ ਚੱਲਦਾ, ਤਾਂ ਇਹਨੂੰ ਘੇਰੇ ਨੂੰ ਜਿਹੜੇ ਹੈਗੇ ਆ 20, 21, 22 ਵਾਲੇ ਜਿਹੜੇ ਹੈਗੇ ਇਹ ਸੂਟ ਹੈ ਜਿਹੜਾ ਲੈ ਸਕਦੇ ਹੈਗੇ। ਇਸ ਤਰ੍ਹਾਂ ਹੀ ਘੇਰੇ ਦੇ ਉੱਪਰ ਬਹੁਤ ਸੋਹਣਾ ਆਪਾਂ ਨੇ ਡਿਫਰੈਂਟ ਜਿਹਾ ਜਿਹੜਾ ਕੰਮ ਹੈ ਉਹ ਕੀਤਾ ਹੋਇਆ ਹੈਗਾ। ਘੇਰਾ ਤੇ ਥੋੜਾ ਥੋੜਾ ਹੈਗਾ ਜਿਹੜਾ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਇਹ ਇੱਕ ਇੱਕ ਫਲਾਵਰ ਹੈਗਾ ਜਿਹੜਾ ਸਲੀਵਸ ਦੇ ਉੱਪਰ ਆ ਜਾਊਗਾ। ਤੁਸੀਂ ਇਹਦੇ ਨਾਲ ਅੰਡਰ ਸ਼ਰਟ ਪਾਉਣੀ ਹੈ ਪਾ ਸਕਦੇ ਹੋਗੇ। ਵਿਦਆਊਟ ਲਾਈਨਿੰਗ ਸੂਟ ਹੈ ਜਿਹੜਾ ਇਹ ਸਟਿਚ ਹੋ ਜਾਊਗਾ। ਇਹ ਵੀ ਆਪਣੇ ਕੋਲੇ ਫਿਰੋਜ਼ੀ ਦੇ ਉੱਪਰ ਜਿਹੜਾ ਯੈਲੋ ਕੰਬੀਨੇਸ਼ਨ ਦਿੱਤਾ ਹੋਇਆ ਹੈਗਾ, ਇਹਦੇ ਨਾਲ ਜਿਹੜਾ ਹੈਗਾ ਸੂਟ ਬਹੁਤ ਸੋਹਣਾ ਬਣਿਆ ਹੋਇਆ। ਤੇ ਇਹਦੇ ਨਾਲ ਜਿਹੜੇ ਸੂਟ ਹੈਗੇ ਵਿਦਆਊਟ ਦੁਪੱਟਾ ਹੋਣਗੇ। ਅਗਰ ਤੁਸੀਂ ਦੁਪੱਟਾ ਨਾਲ ਬਣਵਾਉਣਾ, ਰੈਡੀ ਕਰਵਾਉਣਾ ਲੇਸਿਸ ਵਗੈਰਾ ਲਗਾ ਕੇ, ਉਹ ਤੁਸੀਂ ਕਰ ਸਕਦੇ ਹੋ। ਉਹਦਾ ਪ੍ਰਾਈਸ ਹੈ ਜਿਹੜਾ ਉਹ ਅਲੱਗ ਤੋਂ ਹੋਏਗਾ। ਜਿਹੜਾ ਇਹ ਸੂਟ ਦਾ ਪ੍ਰਾਈਸ ਹੈਗਾ ਉਹ ਹੈਗਾ 1600 ਰੁਪਇਆ ਹੋਏਗਾ। ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਹੋਊਗੀ। ਤਾਂ ਜਿਹੜਾ ਜੇ ਆਪਾਂ ਪਿਓਰ ਕਾਟਨ ਸਟੱਫ ਕਹਿ ਕੇ ਦਿੰਦੇ ਆ ਤਾਂ ਪਿਓਰ ਕਾਟਨ ਹੀ ਹੋਏਗਾ ਸਟੱਫ ਹੈ ਜਿਹੜਾ। ਜਿਹੜਾ ਆਪਣੇ ਕੋਲੇ ਸੇਮ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਆਊਗਾ, ਉਹ ਗ੍ਰੀਨ ਕਲਰ ਆ ਜਾਊਗਾ। ਇਹ ਆਪਾਂ ਨੇ ਜਿਹੜਾ ਸੀਗਾ ਨਵਾਂ ਡਿਜ਼ਾਈਨ ਰੈਡੀ ਕੀਤਾ ਸੀ। ਇਸ ਤਰ੍ਹਾਂ ਇਹ ਗ੍ਰੀਨ ਦੇ ਉੱਪਰ ਲਾਈਟ ਡਾਰਕ ਗ੍ਰੀਨ ਦਾ ਕੰਬੀਨੇਸ਼ਨ ਦਿੱਤਾ ਹੋਇਆ। ਇਹ ਆਪਣੇ ਕੋਲੇ ਸੈਕਿੰਡ ਕਲਰ ਆ ਗਿਆ ਉਹੀ ਡਿਜ਼ਾਈਨ ਦੇ ਵਿੱਚ। ਇਹ ਡਿਜ਼ਾਈਨ ਹੈਗਾ ਜਿਹੜਾ, ਇਹਦੇ ਉੱਪਰ ਜਿਹੜਾ ਆਪਾਂ ਨੇ ਲਾਈਟ ਔਰ ਡਾਰਕ ਦਾ ਗ੍ਰੀਨ ਦਾ ਕੰਬੀਨੇਸ਼ਨ ਦਿੱਤਾ ਹੋਇਆ ਹੈਗਾ। ਇਹ ਵੀ ਤੁਸੀਂ 22 ਘੇਰੇ ਵਾਲੇ ਵੀ ਲੈ ਸਕਦੇ ਹੋ, 21 ਵਾਲੇ ਵੀ ਲੈ ਸਕਦੇ ਹੋ, 20 ਵਾਲੇ ਵੀ ਜਿਹੜਾ ਹੈਗਾ ਇਹ ਸੂਟ ਨੂੰ ਲੈ ਸਕਦੇ ਹੋਗੇ, ਕਿਉਂਕਿ ਹਿੱਪ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਜਿਹੜਾ ਘੇਰਾ ਹੈਗਾ ਵੈਸੇ ਵੀ ਹੁਣ ਟ੍ਰੈਂਡ ਹੈ, 1-2 ਇੰਚ ਹੈ ਜਿਹੜਾ ਆਪਾਂ ਨੇ ਜ਼ਿਆਦਾ ਹੀ ਰੱਖਣਾ ਹੁੰਦਾ ਹੈਗਾ। ਔਰ ਇਹ ਹੈਗਾ ਜਿਹੜਾ ਇੱਕ ਇੱਕ ਫਲਾਵਰ ਸਲੀਵਸ ਦੇ ਉੱਪਰ ਆ ਜਾਊਗਾ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ, ਇਹ ਵੀ ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਹੈਗਾ ਜਿਹੜਾ ਇਹ ਸੂਟ ਸਟਿਚ ਹੋਊਗਾ, ਕੋਈ ਕਲਰ ਨਹੀਂ ਫੇਡ ਹੋਊਗਾ ਇਹਨਾਂ ਦਾ। ਤਾਂ ਤੁਸੀਂ ਆਰਡਰ ਕਰਨ ਲਈ 4188643, ਮੈਂ ਸਕਰੀਨ ਦੇ ਉੱਪਰ ਵੀ ਆਪਣਾ ਨੰਬਰ ਹੈਗਾ ਜਿਹੜਾ ਲਗਾ ਦੂੰਗੀ, ਤਾਂ ਪਲੀਜ਼ ਮੈਸੇਜ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਸ ਹੈ ਜਿਹੜੇ ਕਿਵੇਂ ਦੇ ਲੱਗਦੇ ਹੈਗੇ। ਤਾਂ ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।